ਲੰਘੇ ਕੱਲ੍ਹ ਤੋਂ ਇੱਕੋ ਹੀ ਸਵਾਲ ਖੜ੍ਹਾ ਹੋ ਰਿਹਾ ਸੀ ਕਿ ਹੁਣ ਕਿਸਾਨ ਕੀ ਕਰਨਗੇ। ਕਿਸਾਨ ਆਪਣੀਆਂ ਟਰਾਲੀਆਂ ਲੈ ਕੇ shambhu border ਵੱਲ ਤੁਰੇ ਤਾਂ ਜਾ ਰਹੇ ਸਨ, ਪਰ ਉਹਨਾਂ ਨੂੰ ਵੀ ਉਡੀਕ ਸੀ ਕਿ ਸ਼ਾਮ 5 ਵਜੇ ਨੂੰ ਹੋਣ ਵਾਲੀ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲੇਗਾ। ਔਰ ਆਖਿਰਕਾਰ ਉਹ ਮੀਟਿੰਗ ਖਤਮ ਹੋਈ। ਉਹ ਹੰਗਾਮੀਆ ਮੀਟਿੰਗ ਜਿਹੜੀ 5.5 ਘੰਟੇ ਤੱਕ ਚੱਲੀ, ਉਹ ਮੀਟਿੰਗ ਆਖਿਰਕਾਰ ਖਤਮ ਹੋਈ ਤੇ ਉਸ ਮੀਟਿੰਗ ਦੇ ਖਤਮ ਹੋਣ ਦੇ ਨਾਲ ਨਾਲ ਇੱਕ ਵੱਡਾ ਫੈਸਲਾ ਕਿਸਾਨਾਂ ਦੇ ਵੱਲੋਂ ਸੁਣਾ ਦਿੱਤਾ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੰਘੇ ਕੱਲ੍ਹ ਤਿੰਨ ਕੇਂਦਰੀ ਮੰਤਰੀਆਂ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਕਿਸਾਨਾਂ ਨੇ ਇਹ ਸਿੱਟਾ ਕੱਢਿਆ ਆ ਕਿ ਹੁਣ ਦਿੱਲੀ ਵੱਲ ਜਾਣ ਤੋਂ ਇਲਾਵਾ ਉਹਨਾਂ ਦੇ ਕੋਲ ਹੋਰ ਕੋਈ ਰਾਹ ਨਹੀਂ ਬਚਿਆ। ਲੰਘੇ ਕੱਲ੍ਹ ਦੀ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ, ਉਹਦਾ ਵੀ ਇੱਕ ਬਰੀਫ ਜਿਹਾ ਵੇਰਵਾ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਉਸ ਮੀਟਿੰਗ ਦੇ ਵਿੱਚ ਜਿੱਥੇ ਮੁੱਖ ਤੌਰ ਦੇ ਉੱਤੇ MSP ਦੀ ਗਾਰੰਟੀ ਔਰ ਨਾਲ-ਨਾਲ ਕਿਸਾਨਾਂ ਦੇ ਕਰਜ਼ਿਆਂ ਨੂੰ ਮੁਕਤ ਕਰਨ ਦੀ ਮੰਗ ਮੰਗੀ ਗਈ ਸੀ ਔਰ ਉਸ ਦੇ ਨਾਲ ਬਾਕੀ ਗਾਰੰਟੀਆਂ, ਬਾਕੀ ਮੰਗਾਂ ਵੀ ਸ਼ਾਮਿਲ ਸਨ, ਤੇ ਉਹਨਾਂ ਦੇ ਵਿੱਚ ਮੁੱਖ ਮੰਗਾਂ ਹੀ ਨਹੀਂ ਮੰਨੀਆਂ ਗਈਆਂ। ਇੱਕ ਪਾਸੇ MSP ਦੀ ਗਾਰੰਟੀ ਨੂੰ ਲੈ ਕੇ ਇਹ ਦਾਅਵਾ ਕੀਤਾ ਗਿਆ ਆ ਕਿ ਇਹ ਮੰਗ ਨਹੀਂ ਮੰਨੀ ਗਈ, ਇਹਦੇ ਉੱਤੇ ਟਾਲ ਮਟੋਲ ਕੀਤਾ ਗਿਆ, ਔਰ ਦੂਜੇ ਪਾਸੇ ਜਿਹੜੀ ਕਰਜ਼ਿਆਂ ਨੂੰ ਮੁਕਤ ਕਰਨ ਦੀ, ਕਰਜ਼ਿਆਂ ਦੀ ਮਾਫੀ ਦੀ ਮੰਗ ਸੀ, ਉਸ ਦੇ ਉੱਤੇ ਵੀ ਟਾਲ ਮਟੋਲ ਕੀਤਾ ਗਿਆ ਆ, ਉਸ ਨੂੰ ਵੀ ਪੂਰੇ ਤੌਰ ਦੇ ਉੱਤੇ ਨਹੀਂ ਮੰਨਿਆ ਗਿਆ। ਜਿਸ ਤੋਂ ਬਾਅਦ ਕਿਸਾਨ ਰੋਸ ਦੇ ਵਿੱਚ ਆ ਗਏ ਤੇ ਰੋਸ 'ਚ ਆਉਣ ਤੋਂ ਬਾਅਦ ਉਹਨਾਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਹੁਣ ਦਿੱਲੀ ਵੱਲ ਕੂਚ ਕਰਨ ਤੋਂ ਇਲਾਵਾ ਹੋਰ ਕੋਈ ਰਾਹ ਨਹੀਂ ਬਚਿਆ। ਦਰਅਸਲ ਇਹ MSP ਦੀ ਮੰਗ, MSP ਦੀ ਗਾਰੰਟੀ, ਇਹ ਉਹੀ ਮੰਗ ਹੈ ਜਿਹੜੀ ਪਿਛਲੇ ਕਿਸਾਨ ਅੰਦੋਲਨ ਤੋਂ ਚੱਲਦੀ ਆ ਰਹੀ ਹੈ, ਪਰ ਉਸ ਤੋਂ ਬਾਅਦ ਇਹ ਹੁਣ ਤੱਕ ਮਾਮਲਾ ਪਹੁੰਚ ਗਿਆ ਜਿੱਥੇ ਪਹਿਲਾਂ ਲਿਖਤੀ ਰੂਪ ਦੇ ਵਿੱਚ ਵਾਅਦੇ ਕੀਤੇ ਗਏ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਬਤੌਰ ਲਿਖਤੀ ਚਿੱਠੀ ਭੇਜੀ ਗਈ ਸੀ ਕਿਸਾਨਾਂ ਨੂੰ ਕਿ ਹਾਂ, ਤੁਹਾਡੀਆਂ ਮੰਗਾਂ ਮੰਨ ਲਈਆਂ ਜਾਣਗੀਆਂ, ਇਸ ਵਾਸਤੇ ਧਰਨਾ ਚੁਕਾ ਦਿੱਤਾ ਗਿਆ ਸੀ। ਪਰ ਉਸ ਤੋਂ ਬਾਅਦ ਇਹ ਮਾਮਲਾ ਹੁਣ ਤੱਕ ਪਹੁੰਚ ਗਿਆ, ਹੁਣ ਤੱਕ ਇਹ ਮੰਗਾਂ ਉਸੇ ਦੀਆਂ ਕਿਸਾਨ ਕਹਿੰਦੇ ਨਹੀਂ ਮੰਨੀਆਂ ਗਈਆਂ ਤੇ ਲੰਘੇ ਕੱਲ੍ਹ ਮੀਟਿੰਗ ਦੇ ਵਿੱਚ ਵੀ ਕੋਈ ਵੀ ਹੱਥ ਪੱਲਾ ਨਹੀਂ ਫੜਾਇਆ ਗਿਆ, ਇਸ ਦਾ ਦਾਅਵਾ ਜਿਹੜਾ ਉਹ ਕੀਤਾ ਗਿਆ। ਖੈਰ, ਇਸ ਤੋਂ ਬਾਅਦ ਹੁਣ ਕਿਸਾਨਾਂ ਦੇ ਕੋਲ ਹੋਰ ਕੋਈ ਰਾਹ ਨਹੀਂ ਬਚਿਆ। ਕਿਸਾਨਾਂ ਦਾ ਵੀ ਇਸ ਮੌਕੇ ਸਾਫ਼ ਕਹਿਣਾ ਸੀ ਕਿ ਉਹਨਾਂ ਦੇ ਕੋਲ ਹੋਰ ਕੋਈ ਰਾਹ ਨਹੀਂ ਬਚਦਾ ਸਿਵਾ ਦਿੱਲੀ ਕੂਚ ਕਰਨ ਦੇ। ਇੱਕ ਪਾਸੇ ਦਿੱਲੀ ਚਲੋ ਅੰਦੋਲਨ ਨੂੰ ਲੈ ਕੇ ਇਹ ਦੂਜਾ ਅੰਦੋਲਨ ਹੈ ਜਿਹਦੀ ਤਿਆਰੀ ਕੀਤੀ ਜਾ ਰਹੀ ਸੀ, ਔਰ ਹੁਣ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਸਰਹੱਦਾਂ ਤੱਕ ਪਹੁੰਚ ਚੁੱਕੀਆਂ ਨੇ। ਲੰਘੇ ਕੱਲ੍ਹ ਦੇਰ ਰਾਤ ਤੱਕ ਪਹਿਲੀ ਟਰਾਲੀ ਜਿਹੜੀ ਹੈ ਉਹ shambhu border ਤੱਕ ਪਹੁੰਚ ਚੁੱਕੀ ਸੀ ਔਰ ਹੁਣ ਉਸ ਤੋਂ ਅੱਗੇ ਕੂਚ ਕਰਨ ਦੀ ਤਿਆਰੀ ਜਿਹੜੀ ਆ ਉਹ ਸਵੇਰੇ 10 ਵਜੇ ਤੋਂ ਬਾਅਦ ਕੀਤੀ ਜਾ ਸਕਦੀ ਹੈ। 10 ਤੋਂ 11 ਦੇ ਵਿੱਚ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਅਜੇ ਵੀ ਸਮਾਂ ਜਿਹੜਾ ਆ ਉਹ ਦੇ ਦਿੱਤਾ ਗਿਆ ਆ, 10 ਵਜੇ ਤੱਕ ਫਿਰ ਸਰਕਾਰ ਸੋਚ ਲਵੇ, ਵਿਚਾਰ ਵਟਾਂਦਰਾ ਕਰ ਲਵੇ ਤੇ ਉਸ ਤੋਂ ਬਾਅਦ 10 ਵਜੇ ਤੋਂ ਬਾਅਦ ਫਿਰ ਰੋਕਣਾ ਨਾਮੁਮਕਿਨ ਹੋ ਜਾਵੇਗਾ, ਦਿੱਲੀ ਵੱਲ ਨੂੰ ਕੂਚ ਜਿਹੜਾ ਕੀਤਾ ਜਾਵੇਗਾ, ਇਹ ਦਾਅਵਾ ਕਰ ਦਿੱਤਾ ਗਿਆ। ਲੰਘੇ ਕੱਲ੍ਹ ਅਸੀਂ ਵੀ ਕਿਸਾਨਾਂ ਦੇ ਨਾਲ ਮਿਲੇ, ਜਾ ਕੇ ਗੱਲਬਾਤ ਕੀਤੀ, ਫਤਿਹਗੜ੍ਹ ਸਾਹਿਬ ਉਹਨਾਂ ਦੀ ਸਟੇ ਸੀ, ਉੱਥੇ ਵੀ ਕਿਸਾਨ ਕਹਿੰਦੇ ਸੀ ਕਿ ਹੁਣ ਤਾਂ ਜਾਂ ਗੱਲ ਆਰ ਦੀ ਹੈ ਜਾਂ ਫਿਰ ਪਾਰ ਦੀ ਹੈ, ਜੇ ਆਪਾਂ ਗਏ ਤਾਂ ਫਿਰ ਭਾਵੇਂ ਮਰਨਾ ਵੀ ਪੈ ਜਾਵੇ ਤਾਂ ਮੰਗਾਂ ਮਨਵਾ ਕੇ ਵਾਪਸ ਆਵਾਂਗੇ, ਇਹ ਕਿਸਾਨਾਂ ਦਾ ਜਿਹੜਾ ਉਹ ਦਾਅਵਾ ਕੀਤਾ ਗਿਆ ਸੀ। ਖੈਰ, ਹੁਣ ਇੱਥੇ ਇਹ ਵੀ ਦੱਸ ਦਿੰਦੇ ਹਾਂ ਕਿ ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਵੱਲੋਂ ਕੀ ਕਿਹਾ ਗਿਆ। ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਸੀ ਤੇ ਉਸ ਦੇ ਵਿੱਚ ਇੱਥੋਂ ਤੱਕ ਕਿਹਾ ਗਿਆ ਕਿ ਇਹਨਾਂ ਮੁੱਖ ਮੰਗਾਂ ਨੂੰ ਲੈ ਕੇ ਮੰਤਰਾਲੇ ਤੱਕ ਪਹੁੰਚ ਕੀਤੀ ਜਾਵੇਗੀ ਤੇ ਉਸ ਤੋਂ ਬਾਅਦ ਇੱਕ ਕਮੇਟੀ ਹੋਰ ਬਣਾ ਲਵਾਂਗੇ, ਜਿਹੜੀ ਕਮੇਟੀ ਮੁੱਖ ਤੌਰ ਦੇ ਉੱਤੇ ਇਹਨਾਂ ਵਿਸ਼ੇਸ਼ ਮੰਗਾਂ ਦਾ ਧਿਆਨ ਰੱਖੇਗੀ। ਪਰ ਉਸ ਤੋਂ ਬਾਅਦ ਵੀ ਕਿਸਾਨ ਜਿਹੜੇ ਨੇ ਉਹ ਨਾਖੁਸ਼ ਸੀ, ਉਹਨਾਂ ਨੇ ਮਨਾ ਕਰ ਦਿੱਤਾ, ਕਿਉਂਕਿ ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਪਿਛਲੇ ਅੰਦੋਲਨ ਦੇ ਵਿੱਚ ਵੀ ਕਮੇਟੀ ਬਣਾਈ ਗਈ ਸੀ, ਪਰ ਉਸ ਕਮੇਟੀ ਤੋਂ ਕਿਸਾਨ ਕੋਈ ਜ਼ਿਆਦਾ ਖੁਸ਼ ਨਜ਼ਰ ਨਹੀਂ ਆਏ, ਜਿਸ ਤੋਂ ਬਾਅਦ ਹੁਣ ਜਿਹੜੀ ਕਮੇਟੀ ਦੀ ਗੱਲ ਕੀਤੀ ਜਾ ਰਹੀ ਹੈ ਉਸ ਤੋਂ ਮੁਨਕਰ ਹੋ ਗਏ ਨੇ ਕਿਸਾਨ, ਸਾਫ਼ ਇਨਕਾਰ ਕਰ ਦਿੱਤੀ ਗਈ ਹੈ। ਖੈਰ, ਕਮੇਟੀ ਦੀਆਂ ਗੱਲਾਂ ਚੱਲਦੀਆਂ ਰਹਿਣਗੀਆਂ, ਪਰ ਦੂਜੇ ਪਾਸੇ ਕਿਸਾਨਾਂ ਨੇ ਹੁਣ ਕੋਈ ਹੱਥ ਪੱਲਾ ਨਾ ਫੜਾਉਂਦੇ ਦੇਖ ਕੇ ਇਹ ਦਾਅਵਾ ਕਰ ਲਿਆ ਕਿ ਹੁਣ ਦਿੱਲੀ ਵੱਲ ਨੂੰ ਕੂਚ ਜਿਹੜੀ ਹੈ ਉਹ ਮੁਕੱਰਰ ਹੋਵੇਗੀ ਤੇ ਸਵੇਰੇ 10 ਤੋਂ 11 ਦੇ ਵਿੱਚ shambhu border ਤੋਂ ਅਗਾਂਹ ਜਾਣ ਦੀਆਂ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। ਦੋ ਵਿਸ਼ੇਸ਼ ਮੰਗਾਂ ਤੇ ਦੋ ਵਿਸ਼ੇਸ਼ ਮੰਗਾਂ ਤੇ ਪੇਚ ਫਸਿਆ ਹੋਇਆ ਤੇ ਹੁਣ ਵਾਰੀ ਹੈਗੀ ਹੈ ਦਿੱਲੀ ਵੱਲ ਨੂੰ ਵਧਣ ਦੀ। ਕਿਸਾਨਾਂ ਦਾ ਅੰਦੋਲਨ ਜਿਹੜਾ ਹੈ ਉਹ ਦਿੱਲੀ ਵੱਲ ਨੂੰ ਵਧਣ ਦੀ ਤਿਆਰੀ ਕਰਦਾ ਪਿਆ, ਜਿਸ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਉਹਦੇ ਨਾਲ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, BKU Doaba ਦੇ ਕਈ ਕਿਸਾਨ ਜਿਹੜੇ ਨੇ ਉਹ ਵੀ ਇਸ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਖੈਰ, ਇਸ ਮਾਮਲੇ ਨੂੰ ਲੈ ਕੇ ਪੰਜਾਬ ਦੇ ਵੱਲੋਂ ਤਾਂ ਖਾਸਾ ਵੱਡਾ ਹੁੰਗਾਰਾ ਹੈਗਾ ਆ, ਪਰ ਦੇਸ਼ ਦੇ ਬਾਕੀ ਵੱਖ-ਵੱਖ ਸੂਬਿਆਂ ਤੋਂ ਵੀ ਕਿਸਾਨ ਜਿਹੜੇ ਨੇ ਉਹ ਆਉਂਦੇ ਪਏ ਨੇ। ਦੁਆਬੇ ਮਾਝੇ ਦੇ ਕਿਸਾਨ ਤਾਂ ਇਹ ਵੀ ਕਹਿੰਦੇ ਨੇ ਕਿ ਹਰਿਆਣੇ ਦੇ ਕਿਸਾਨ ਵੀ ਸਾਡੇ ਨਾਲ ਡਟ ਕੇ ਖੜੇ ਨੇ। ਹਾਲਾਂਕਿ ਗੁਰਨਾਮ ਸਿੰਘ ਚੜੂਨੀ ਦਾ ਬਿਆਨ ਇਸ ਦੇ ਉਲਟ ਸਾਹਮਣੇ ਆ ਰਿਹਾ ਸੀ। ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਸਾਨ ਲੀਡਰ ਜਿਹੜੇ ਕਿ ਇਸ ਅੰਦੋਲਨ ਨੂੰ ਕਰਨ ਜਾ ਰਹੇ ਨੇ ਉਹਨਾਂ ਨੂੰ ਹਲੂਣਿਆ ਸੀ ਔਰ ਕਿਹਾ ਸੀ ਕਿ ਜੇ ਲੜਾਈ ਲੜਨੀ ਹੈ ਤਾਂ ਮਰਦਾਂ ਦੇ ਵਾਂਗ ਲੜੀ ਜਾਵੇ। ਖੈਰ, ਇਹਨਾਂ ਮਾਮਲਿਆਂ ਨੂੰ ਲੈ ਕੇ ਹੁਣ ਕੇਂਦਰ ਸਰਕਾਰ ਦੇ ਖਿਲਾਫ ਕਿਸਾਨ ਦੁਬਾਰਾ ਖੜ ਗਏ ਨੇ। ਦੋ ਪ੍ਰਮੁੱਖ ਜਥੇਬੰਦੀਆਂ ਕਿਸਾਨਾਂ ਦੀਆਂ ਜਿਹੜੀਆਂ ਨੇ ਉਹ ਹੁਣ ਮੋਢੇ ਨਾਲ ਮੋਢਾ ਜੋੜ ਕੇ ਖੜ ਗਈਆਂ ਨੇ ਤੇ ਦਿੱਲੀ ਜਾਣ ਨੂੰ ਤਿਆਰ ਬਰ ਤਿਆਰ ਖੜੀਆਂ ਨੇ। ਆਉਣ ਵਾਲਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦਿੱਲੀ ਦੀ ਵਾਟ ਕਿਸ ਤਰ੍ਹਾਂ ਪੂਰੀ ਕਰਨਗੇ ਕਿਸਾਨ, ਕਿਉਂਕਿ ਹਰਿਆਣੇ ਦੇ ਵਿੱਚ ਖਾਸੇ ਪ੍ਰਬੰਧ ਕਰ ਦਿੱਤੇ ਗਏ ਨੇ। ਹਰਿਆਣੇ ਦੇ ਵਿੱਚ ਕਿੱਲ ਗੱਡੇ ਹੋਏ ਨੇ, ਹਰਿਆਣੇ ਦੇ ਵਿੱਚ ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਹਰਿਆਣੇ ਦੇ ਵਿੱਚ ਸ਼ੰਭੂ ਬਾਰਡਰ ਤੇ ਖਾਸ ਕਰਕੇ ਸਥਿਤੀ ਨੂੰ ਨਾਰਮਲਾਈਜ਼ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ। ਵੱਖ-ਵੱਖ ਟਾਈਮ ਦੇ ਉੱਤੇ ਬਾਰ-ਬਾਰ ਹਰਿਆਣਾ ਦੇ ਪੁਲਿਸ ਇੰਸਪੈਕਟਰਸ ਦੇ ਵੱਲੋਂ, ਪੁਲਿਸ ਮੁਲਾਜ਼ਮਾਂ ਦੇ ਵੱਲੋਂ ਲਗਾਤਾਰ ਇਹ ਅਨਾਉਂਸਮੈਂਟ ਕੀਤੀ ਜਾਂਦੀ ਰਹੀ ਹੈ ਕਿ ਬੈਰੀਕੇਡਿੰਗ ਤੋਂ ਪਿੱਛੇ ਰਿਹਾ ਜਾਵੇ। ਵੱਡੇ ਪੱਧਰ ਦੇ ਉੱਤੇ ਬੈਰੀਕੇਡਿੰਗ ਕੀਤੀ ਗਈ ਹੈ, ਵੱਡੇ ਪੱਧਰ ਦੇ ਉੱਤੇ ਕਿੱਲ ਗੱਡੇ ਗਏ ਨੇ ਔਰ ਇਹਨਾਂ ਮਾਮਲਿਆਂ ਨੂੰ ਲੈ ਕੇ ਰੋਕ ਦਾ ਹਰ ਤਰੀਕਾ ਅਖਤਿਆਰ ਕਰਨ ਦੀ ਗੱਲ ਜਿਹੜੀ ਹੈ ਉਹ ਸਰਕਾਰਾਂ ਵੱਲੋਂ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਕਿਸਾਨ ਵੀ ਦ੍ਰਿੜ ਨੇ। ਕਿਸਾਨ ਕਹਿੰਦੇ ਨੇ ਕਿ ਜੇ ਇਹਨਾਂ ਨੇ ਕਿੱਲ ਗੱਡੇ ਨੇ ਧਰਤੀ ਦੇ ਵਿੱਚ, ਜੇ ਇਹਨਾਂ ਨੇ ਵੱਡੇ ਵੱਡੇ ਮੀਲ ਪੱਥਰ ਲਾਏ ਨੇ, ਜੇ ਵੱਡੀ ਵੱਡੀ ਬੈਰੀਕੇਡਿੰਗ ਕੀਤੀ ਹੈ ਤੇ ਉਹਨਾਂ ਨੂੰ ਜੇਸੀਬੀਆਂ ਨਾਲ ਤੋੜ ਕੇ ਤੇ ਪਰਾਂ ਮਾਰਾਂਗੇ ਤੇ ਆਪਣਾ ਰਾਹ ਪੱਧਰਾ ਕਰਦੇ ਹੋਏ ਦਿੱਲੀ ਵੱਲ ਤੁਰ ਪਵਾਂਗੇ। ਖੈਰ, ਦਿੱਲੀ ਵੱਲ ਤੁਰ ਰਹੇ ਕਿਸਾਨਾਂ ਨੂੰ ਲੈ ਕੇ ਇੱਕ ਹੋਰ ਨੈਰੇਟਿਵ ਸਾਹਮਣੇ ਆਉਂਦਾ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਕਿ ਕਿਸਾਨਾਂ ਨੇ ਉੱਥੇ ਜਾ ਕੇ ਕੋਈ ਖੱਪ ਨਹੀਂ ਪਾਉਣੀ, ਕਿਸਾਨਾਂ ਨੇ ਉੱਥੇ ਜਾ ਕੇ ਕੋਈ ਹੱਲਾ ਨਹੀਂ ਕਰਨਾ, ਕਿਸਾਨਾਂ ਨੇ ਸਿਰਫ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜੰਤਰ ਮੰਤਰ ਤੱਕ ਪਹੁੰਚ ਕੇ ਆਪਣਾ ਮਾਰਚ ਕਰਨਾ ਆ ਔਰ ਉੱਥੇ ਜਾਣ ਨੂੰ ਲੈ ਕੇ ਕੋਈ ਵੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਹਾਲਾਂਕਿ ਦਿੱਲੀ ਦੇ ਵਿੱਚ ਸ਼ਾਂਤੀਪੂਰਵਕ ਮਾਰਚ ਕਰਨਾ ਕੋਈ ਵੱਡੀ ਗੱਲ ਨਹੀਂ ਹੈ, ਵਿਰੋਧੀ ਪਾਰਟੀਆਂ ਆਏ ਦਿਨ ਕਰਦੀਆਂ ਨੇ, ਭਾਜਪਾ ਦੀ ਆਪਣੀ ਸਰਕਾਰ ਇਹਨਾਂ ਥਾਵਾਂ ਦੇ ਉੱਤੇ ਜਾ ਕੇ ਵਿਰੋਧ ਪ੍ਰਦਰਸ਼ਨ ਕਰਦੀ ਹੈ, ਤਾਂ ਕਿਸਾਨ ਕਿਉਂ ਉੱਥੇ ਨਹੀਂ ਜਾ ਸਕਦੇ, ਕਿਉਂ ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਗੱਲ ਨਹੀਂ ਰੱਖ ਸਕਦੇ? ਇਹ ਵੀ ਸਵਾਲ ਕਿਤੇ ਨਾ ਕਿਤੇ ਖੜਦਾ ਨਜ਼ਰ ਆਉਂਦਾ ਹੈ। ਖੈਰ, ਇਹਨਾਂ ਮੰਗਾਂ ਨੂੰ ਲੈ ਕੇ ਕਿਸਾਨਾਂ ਦਾ ਵੱਡਾ ਕਾਫਲਾ ਰਾਸ਼ਨ ਲੈ ਕੇ, ਸਾਰਾ ਸਾਜ਼ੋ ਸਮਾਨ ਚੁੱਕ ਕੇ ਤੇ ਦਿੱਲੀ ਵੱਲ ਨੂੰ ਕੂਚ ਕਰਨ ਦੀ ਤਿਆਰੀ ਤੇ ਖੜੋਤਾ ਆ। ਅੱਜ ਸਵੇਰੇ 10 ਤੋਂ 11 ਦੇ ਦਰਮਿਆਨ ਇਹ ਵੀ ਐਲਾਨ ਕਰ ਦਿੱਤਾ ਜਾਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ Oneindia Punjabi ਤੇ।
Subscribe to One India channel and never miss an update.